ਕਿ ਪੱਤਾ ਪੱਤਾ ਖਿਲਰਿਆ ਕਿੰਜ ਜੋੜਾਂ ਗੁਲਾਬ ਨੂੰ, ਨਸ਼ਿਆਂ ਨੇ ਪੁੱਟ ਕੇ ਰੱਖਤਾ ਮੇਰੇ ਸੋਹਣੇ ਪੰਜਾਬ ਨੂੰ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਪਿੰਡ ਚੱਕ ਰਾਮੂ ਤੋਂ ਇੱਕ ਦਹਿਸ਼ਤ ਭਰਪੂਰ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦੱਸਦੀ ਹੈ ਕਿ ਚੱਕ ਰਾਮੂ ਦੇ ਖੇਤਾਂ ਵਿੱਚ ਇੱਕ ਲਾਸ਼ ਮਿਲਦੀ ਹੈ। ਉਹ ਲਾਸ਼ ਜਿਸ ਦਾ ਪਿੰਜਰ ਤੱਕ ਨਿਕਲਿਆ ਹੋਇਆ, ਖੋਪੜੀ ਤੱਕ ਜਿਹੜੀ ਦੱਸਿਆ ਜਾ ਰਿਹਾ ਕਿ ਨਿਕਲੀ ਹੋਈ ਹੈ ਔਰ ਇਸ ਲਾਸ਼ ਨੂੰ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚਿਆ। ਆਮ ਲੋਕ ਇਹ ਗੱਲ ਆਖਦੇ ਨਜ਼ਰ ਆ ਰਹੇ ਆ ਕਿ ਅੱਗ ਤਾਂ ਕਦੋਂ ਦੀ ਲੱਗੀ ਹੋਈ ਹੋਣੀ ਹੈ, ਪਰ ਪਾਣੀ ਅੱਜ ਉਬਲਿਆ, ਪਿੰਜਰ ਤਾਂ ਬਾਹਰ ਆ ਗਿਆ, ਲੇਕਿਨ ਪਿਛਲੇ ਕੀ ਤੱਥ ਹਨ, ਕਾਰਨ ਕੀ ਬਣਿਆ ਨੌਜਵਾਨ ਦੀ ਮੌਤ ਦਾ, ਉਹ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। police ਮੌਕੇ ਤੇ ਪਹੁੰਚਦੀ ਹੈ। police ਨੂੰ ਪਿੰਡ ਦੇ ਸਰਪੰਚ ਵੱਲੋਂ ਇਤਲਾਹ ਕੀਤਾ ਜਾਂਦਾ ਹੈ ਕਿ ਚੱਕ ਰਾਮੂ ਵਿਖੇ ਇੱਕ dead body ਮਿਲੀ ਹੈ, ਬੁਰੀ ਹਾਲਤ 'ਚ dead body ਮਿਲੀ ਹੈ। ਬਾਡੀ ਦੇ ਨੇੜਿਓਂ ਭਿਆਨਕ ਬਦਬੂ ਆ ਰਹੀ ਸੀ ਔਰ ਪਿੰਡ ਦੇ ਲੋਕ ਸਰਪੰਚ ਸਾਹਿਬ ਨੂੰ ਦੱਸਦੇ ਆ ਤੇ ਸਰਪੰਚ ਸਾਹਿਬ police ਨੂੰ ਇਤਲਾਹ ਕਰਦੇ ਆ। police ਮੌਕੇ ਤੇ ਪਹੁੰਚਦੀ ਹੈ ਔਰ ਪਤਾ ਲੱਗਦਾ ਕਿ ਜਿਹੜੀ ਇਹ dead body ਹੈ, ਇਹ ਸਰਹਾਲ ਮੁੰਡੀਆਂ ਦੇ ਇੱਕ ਨੌਜਵਾਨ ਦੀ ਹੈ। police ਤਫਤੀਸ਼ 'ਚ ਜੁਟੀ ਹੋਈ ਹੈ। police ਦਾ ਕਹਿਣਾ ਹੈ ਕਿ ਕੋਲ ਇੱਕ ਸਿਰਿੰਜ ਤੇ ਪਾਣੀ ਮਿਲਦਾ ਹੈ, ਹੋ ਸਕਦਾ ਹੈ ਕਿ ਨੌਜਵਾਨ ਨਸ਼ੇ ਕਰਦਾ ਹੋਵੇ ਤੇ ਨਸ਼ੇ ਕਰਕੇ ਇਸ ਦੀ ਜਿਹੜੀ ਜਾਨ ਚਲੀ ਗਈ ਹੈ। ਪਰ ਦੂਜੇ ਪਾਸੇ ਜਦ ਪੀੜਤ ਦੇ ਪਰਿਵਾਰ ਨਾਲ ਗੱਲਬਾਤ ਕਰਦੇ ਆ, ਮ੍ਰਿਤਕ ਦੇ ਪਰਿਵਾਰ ਨਾਲ ਗੱਲਬਾਤ ਕਰਦੇ ਆ, ਉਹਨਾਂ ਦੀ ਕਾਲ ਸਾਨੂੰ ਆਉਂਦੀ ਹੈ। ਉਹ ਕਹਿੰਦੇ ਕਿ ਡੇਢ ਮਹੀਨੇ ਤੋਂ ਸਾਡਾ ਪੁੱਤ ਲਾਪਤਾ ਸੀ ਔਰ ਉਨੇ ਕੁ ਉਹ ਸੈਟੀਸਫਾਈ ਨਜ਼ਰ ਨਹੀਂ ਆਉਂਦੇ ਪ੍ਰਸ਼ਾਸਨ ਵੱਲੋਂ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਤਾਂ ਕੱਲੀ ਕੱਲੀ ਗਲੀ ਛਾਨ ਮਾਰੀ, ਅਸੀਂ ਤਾਂ ਕੱਲੀ ਕੱਲੀ ਥਾਂ ਲੱਭ ਹਟੇ, ਲੇਕਿਨ ਸਾਨੂੰ ਪ੍ਰਸ਼ਾਸਨ ਤੋਂ ਇੰਨਾ ਸਾਥ ਨਹੀਂ ਮਿਲਿਆ। ਡੇਢ ਮਹੀਨੇ ਤੋਂ ਸਾਡਾ ਪੁੱਤ ਲਾਪਤਾ ਸੀ ਔਰ dead body ਖੇਤਾਂ 'ਚ ਮਿਲੀ ਹੈ। ਇਹਦੇ ਪਿਛਲੇ ਅਸਲੀ ਕਾਰਨ ਕੀ ਹਨ, ਉਹ ਲੱਭਣਾ ਚਾਹੁੰਦੇ ਆ, ਜਾਣਨਾ ਚਾਹੁੰਦੇ ਆ ਕਿ ਇਹ ਨਸ਼ਿਆਂ ਕਰਕੇ ਮੌਤ ਹੈ, ਕੁਦਰਤੀ ਮੌਤ ਹੈ ਜਾਂ ਇਹਦੇ ਪਿੱਛੇ ਕਿਤੇ ਕੋਈ ਅਪਰਾਧਿਕ ਸਾਜ਼ਿਸ਼ ਤਾਂ ਨਹੀਂ। ਤਾਂ ਪਰਿਵਾਰ ਸੱਚ ਜਾਣਨਾ ਚਾਹੁੰਦਾ ਹੈ। police ਤਫਤੀਸ਼ ਵਿੱਚ ਜੁਟੀ ਹੋਈ ਹੈ, ਲੇਕਿਨ ਸਵਾਲ ਇਹੀ ਹੈ ਕਿ ਜੇ ਨੌਜਵਾਨ ਇੰਨੇ ਦਿਨਾਂ ਤੋਂ ਗਾਇਬ ਸੀ ਤਾਂ ਇਹ ਖੇਤਾਂ 'ਚ ਕਦੋਂ ਆਇਆ, ਕਦੋਂ ਖੇਤ 'ਚ ਆਇਆ ਤੇ ਕਦੋਂ ਇਸ ਦੀ ਮੌਤ ਹੋਈ ਹੈ। ਜਦੋਂ ਇਹ ਗੱਲ ਸਾਹਮਣੇ ਆਵੇਗੀ, ਉਸ ਤੋਂ ਬਾਅਦ ਹੀ ਜਿਹੜੀ ਸੱਚਾਈ ਦੇ ਨਜ਼ਦੀਕ police ਪਹੁੰਚੇਗੀ, ਤਫਤੀਸ਼ ਜਦੋਂ ਵਧੇਗੀ, ਫਿਰ ਹੀ ਗੱਲਬਾਤ ਪਤਾ ਲੱਗੇਗੀ ਕਿ ਨੌਜਵਾਨ ਘਰੋਂ ਤਾਂ ਡੇਢ ਮਹੀਨੇ ਤੋਂ ਗਾਇਬ ਸੀ, ਖੇਤਾਂ 'ਚ ਕਦੋਂ ਆਇਆ ਔਰ ਜੇ ਉਹਦੇ ਕੋਲ ਸਿਰਿੰਜ ਪਈ ਸੀਗੀ, ਉਹਦੇ ਕੋਲ ਪਾਣੀ ਪਿਆ ਸੀਗਾ, ਤਾਂ ਉਹ ਕਿੱਦਣ ਉੱਥੇ ਸਿਰਿੰਜ ਦੇ ਨਾਲ ਟੀਕਾ ਲਾਉਣ ਆਇਆ ਸੀਗਾ, ਕਿੰਨੀ ਪੁਰਾਣੀ ਗੱਲ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕੁੱਤਿਆਂ ਨੇ dead body ਨੂੰ ਨੋਚ-ਨੋਚ ਕੇ ਖਾ ਲਿਆ, ਬੁਰੀ ਤਰ੍ਹਾਂ ਖਾ ਲਿਆ, ਤਾਂ ਕਿੱਦਣ ਦੀ dead body ਜਿਹੜੀ ਖੇਤ ਵਿੱਚ ਪਈ ਸੀ। ਇਹ ਸਾਰੇ ਬਹੁਤ ਸਵਾਲ ਜਿਹੜੇ ਮ੍ਰਿਤਕ ਦੇ ਪਰਿਵਾਰ ਦੇ ਜ਼ਿਹਨ 'ਚ ਤੈਰਦੇ ਪਏ ਆ, ਉਹ ਜਾਣਨਾ ਚਾਹੁੰਦੇ ਆ ਔਰ ਹਵਾਵਾਂ ਵਿੱਚ ਜਾਂ ਕਹਿ ਲਈਏ ਮ੍ਰਿਤਕ ਦੇ ਪਰਿਵਾਰ ਦੇ ਦਿਮਾਗ ਅੰਦਰ ਬਹੁਤ ਸਾਰੇ ਸਵਾਲ ਨੇ, ਜਿਨ੍ਹਾਂ ਦਾ ਜਵਾਬ police ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਹਾਲੇ ਤਾਂ ਪਰਿਵਾਰ ਇਹੀ ਜਾਣਨਾ ਚਾਹੁੰਦਾ ਕਿ ਪਿੱਛੇ ਕਾਰਨ ਕੀ ਹੈ ਜਿਹੜੀ ਇਹ ਡੈਥ ਹੋਈ ਹੈ ਔਰ ਕਦੋਂ ਤੋਂ ਜਿਹੜੀ ਬਾਡੀ ਆ ਉਹ ਖੇਤਾਂ ਵਿੱਚ ਪਈ ਸੀਗੀ।
ਇਹ ਬੋਡੀ ਮਿਲੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ?
ਭਾਜੀ, ਇੱਥੇ ਪਹਿਲਾਂ ਚੱਕ ਰਾਮੂ ਦੇ ਸਰਪੰਚ ਦਾ ਫੋਨ ਆਇਆ ਸੀ ਵੀ ਖੇਤ ਵਿੱਚ ਕਮਾਦੀ ਦੇ ਵਿੱਚ dead body ਮਿਲੀ ਆ।
ਹਾਂਜੀ।
ਉੱਥੇ ਆ ਕੇ ਦੇਖਿਆ ਤਾਂ ਉੱਥੇ ਇੱਕ ਪਿੰਜਰ ਪਿਆ ਸੀ।
ਅੱਛਾ ਜੀ।
ਪਿੰਜਰ ਦੇ ਉੱਤੋਂ ਸਾਰਾ ਕੁੱਤਿਆਂ ਨੇ ਖਾਧਾ ਹੋਇਆ ਸਾਰਾ। ਪਿੰਜਰ ਦੀ ਖੋਪਰੀ ਪਈ ਆ ਤੇ ਨਾਲ ਥੋੜ੍ਹੇ ਰੀੜ੍ਹ ਦੀ ਹੱਡੀ ਆ, ਬਾਕੀ ਸਾਰਾ ਖਾ ਖੁ ਲਿਆ। ਕੱਪੜੇ ਮਿਲੇ ਆਲੇ ਦੁਆਲੇ।
ਇਹਦੀ ਕੋਈ ਪਹਿਚਾਣ ਜਾਂ ਕੋਈ ਪਤਾ ਲੱਗਾ?
ਇਹਦੇ ਪਹਿਚਾਣ ਬਾਰੇ ਪਤਾ ਲੱਗਾ ਜੀ, ਪ੍ਰਵੀਨ ਕੁਮਾਰ ਪੁੱਤਰ ਜਸਵੀਰ ਰਾਮ ਵਾਸੀ ਸਰਹਾਲ ਮੁੰਡੀ। ਇਹ ਕਰੀਬ ਇੱਕ ਮਹੀਨੇ ਤੋਂ ਗਾਇਬ ਆ, ਗਾਇਬ ਸੀ ਇੱਕ ਮਹੀਨੇ ਤੋਂ।
ਅੱਛਾ। ਇਹ ਗਾਇਬ ਸੀਗਾ ਮਹੀਨੇ ਤੋਂ? ਅੱਛਾ ਅੱਛਾ।
ਇਹਦੀ ਕੰਪਲੇਂਟ ਇਹਨੇ ਗ੍ਰਾਂ ਥਾਣੇ ਕਰਾਈ ਹੋਈ ਆ, ਗੁੰਮਸ਼ੁਦਗੀ।
ਠੀਕ ਹੈ। ਅੱਛਾ।
ਤੇ ਕੋਈ ਨਸ਼ੇ ਪੱਤੇ ਕਰਨ ਦਾ ਆਦੀ ਸੀ ਤੇ ਇੱਥੇ ਨਸ਼ਾ ਲਾਉਣ ਲੱਗੇ ਕਿਤੇ ਇਹਦੇ ਕੋਲ ਸਿਰੰਜ ਮਿਲੀ ਆ, ਨਾਲ ਪਾਣੀ ਦਾ ਪਿਆ ਚਮਚਾ ਜਿਹਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ
ਇਹ ਬੋਡੀ ਮਿਲੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ?
ਭਾਜੀ, ਇੱਥੇ ਪਹਿਲਾਂ ਚੱਕ ਰਾਮੂ ਦੇ ਸਰਪੰਚ ਦਾ ਫੋਨ ਆਇਆ ਸੀ ਵੀ ਖੇਤ ਵਿੱਚ ਕਮਾਦੀ ਦੇ ਵਿੱਚ dead body ਮਿਲੀ ਆ।
ਹਾਂਜੀ।
ਉੱਥੇ ਆ ਕੇ ਦੇਖਿਆ ਤਾਂ ਉੱਥੇ ਇੱਕ ਪਿੰਜਰ ਪਿਆ ਸੀ।
ਅੱਛਾ ਜੀ।
ਪਿੰਜਰ ਦੇ ਉੱਤੋਂ ਸਾਰਾ ਕੁੱਤਿਆਂ ਨੇ ਖਾਧਾ ਹੋਇਆ ਸਾਰਾ। ਪਿੰਜਰ ਦੀ ਖੋਪਰੀ ਪਈ ਆ ਤੇ ਨਾਲ ਥੋੜ੍ਹੇ ਰੀੜ੍ਹ ਦੀ ਹੱਡੀ ਆ, ਬਾਕੀ ਸਾਰਾ ਖਾ ਖੁ ਲਿਆ। ਕੱਪੜੇ ਮਿਲੇ ਆਲੇ ਦੁਆਲੇ।
ਇਹਦੀ ਕੋਈ ਪਹਿਚਾਣ ਜਾਂ ਕੋਈ ਪਤਾ ਲੱਗਾ?
ਇਹਦੇ ਪਹਿਚਾਣ ਬਾਰੇ ਪਤਾ ਲੱਗਾ ਜੀ, ਪ੍ਰਵੀਨ ਕੁਮਾਰ ਪੁੱਤਰ ਜਸਵੀਰ ਰਾਮ ਵਾਸੀ ਸਰਹਾਲ ਮੁੰਡੀ। ਇਹ ਕਰੀਬ ਇੱਕ ਮਹੀਨੇ ਤੋਂ ਗਾਇਬ ਆ, ਗਾਇਬ ਸੀ ਇੱਕ ਮਹੀਨੇ ਤੋਂ।
ਅੱਛਾ। ਇਹ ਗਾਇਬ ਸੀਗਾ ਮਹੀਨੇ ਤੋਂ? ਅੱਛਾ ਅੱਛਾ।
ਇਹਦੀ ਕੰਪਲੇਂਟ ਇਹਨੇ ਗ੍ਰਾਂ ਥਾਣੇ ਕਰਾਈ ਹੋਈ ਆ, ਗੁੰਮਸ਼ੁਦਗੀ।
ਠੀਕ ਹੈ। ਅੱਛਾ।
ਤੇ ਕੋਈ ਨਸ਼ੇ ਪੱਤੇ ਕਰਨ ਦਾ ਆਦੀ ਸੀ ਤੇ ਇੱਥੇ ਨਸ਼ਾ ਲਾਉਣ ਲੱਗੇ ਕਿਤੇ ਇਹਦੇ ਕੋਲ ਸਿਰੰਜ ਮਿਲੀ ਆ, ਨਾਲ ਪਾਣੀ ਦਾ ਪਿਆ ਚਮਚਾ ਜਿਹਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।